ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ, ਅੱਜ ਤੁਹਾਨੂੰ ਗੰਨੇ ਤੋਂ ਗੁੜ ਤੇ ਸ਼ੱਕਰ ਬਣਦਾ ਵਿਖਾਉਂਦੇ ਆਂ। ਇੱਧਰ ਆ ਪਿੱਛੇ ਗੰਨੇ ਲੱਗੇ ਹੋਏ ਨੇ, ਇਹਨਾਂ ਦੇ ਆਪਣੇ ਗੰਨੇ ਲਾਏ ਹੋਏ ਨੇ ਘਰਾੜੀ ਵਾਲਿਆਂ ਦੇ। ਤੇ ਇੱਧਰ ਗੰਨੇ ਤੋਂ ਰਸ ਕੱਢਿਆ ਜਾ ਰਿਹਾ ਹੈ। ਆਜੋ, ਅੱਗੇ ਚੱਲ ਕੇ ਦਿਖਾਉਂਦੇ ਆਂ। ਆਹ ਗੰਨੇ ਦੇ ਢੇਰ ਲੱਗੇ ਹੋਏ ਨੇ ਇੱਧਰ ਸਾਰੇ। ਤੇ ਆਹ ਇੱਧਰ ਦੇਖੋ, ਆਹ ਗੰਨੇ ਨੂੰ ਪੀੜ ਕੇ ਇੱਥੇ ਰਸ ਕੱਢਿਆ ਜਾ ਰਿਹਾ ਹੈ। ਆਹ ਦੇਖੋ, ਆਹ ਮਸ਼ੀਨ ਚੱਲ ਰਹੀ ਹੈ। ਤੇ ਬਾਕੀ ਅੰਦਰ ਚੱਲ ਕੇ ਦਿਖਾਉਂਦੇ ਆ ਕਿ ਇਹ ਰਸ ਤੋਂ ਗੁੜ ਕਿਵੇਂ ਤਿਆਰ ਕਰਦੇ ਨੇ, ਸ਼ੱਕਰ ਕਿਵੇਂ ਬਣਾਉਂਦੇ ਨੇ। ਆ ਜਾਓ ਫਿਰ, ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਆ। ਆਹ ਭਾਈ ਸਾਹਿਬ ਹੈਗੇ ਨੇ ਇੱਥੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ, ਇਹ ਆਪਾਂ ਨੂੰ ਸਾਰਾ ਪ੍ਰੋਸੀਜਰ ਦੱਸਣਗੇ। हाँ जी भाई साहब, सबसे पहले ये जो बाहर से आ रहा है ये गन्ने का रस, इसमें आता है?
इसमें आता है सर।
ठीक है, यहाँ इसमें ठंडा ही डालते हैं। अच्छा, इसके बाद?
इसमें सफाई होगी।
अच्छा, यहाँ गर्म भी करते हो?
गर्म भी होगा, सफाई भी होगी।
ਠੀਕ ਹੈ। ਇੱਥੇ ਪਹਿਲਾਂ ਇੱਥੇ ਆ ਜਾਂਦਾ ਸਾਰਾ ਰਸ ਬਾਹਰੋਂ, ਤੇ ਉਸ ਤੋਂ ਬਾਅਦ ਇਹ ਦੂਜੇ ਨੰਬਰ ਤੇ ਜਿਹੜੇ ਇਹਨਾਂ ਨੇ ਬਣਾਏ ਹੋਏ ਨੇ ਟੱਬ ਜਿਹੇ, ਇੱਥੇ ਗਰਮ ਵੀ ਹੁੰਦਾ ਤੇ ਸਫਾਈ ਵੀ ਹੁੰਦੀ।
बाकी सफाई वहाँ होगी।
ਤੇ ਉਸ ਤੋਂ ਬਾਅਦ ਜਿਹੜਾ ਆਹ ਤੀਜੇ ਨੰਬਰ ਵਾਲਾ ਹੈ, ਇੱਥੇ ਹੋਰ ਜ਼ਿਆਦਾ ਸਫਾਈ ਹੁੰਦੀ। ਤੇ ਉਸ ਤੋਂ ਬਾਅਦ ਉਹ ਜੋ ਚੌਥੇ ਨੰਬਰ 'ਤੇ?
हाँ, उसमें गुड़ बनेगा।
ਅੱਛਾ, ਉਹਦੇ 'ਚ ਬਣਦਾ ਗੁੜ। ਤੇ ਉਸ ਤੋਂ ਬਾਅਦ ਇੱਧਰ ਆ ਜਾਓ ਨੇੜੇ ਆ। ਆਹ ਇੱਥੇ ਬਣ ਗਿਆ ਚੌਥੇ ਨੰਬਰ ਵਾਲੇ 'ਚ ਗੁੜ, ਤੇ ਉਸ ਤੋਂ ਬਾਅਦ ਗੁੜ ਬਣ ਕੇ ਤਿਆਰ ਹੋ ਕੇ ਇੱਥੇ ਆ ਗਿਆ।
इतना तैयार।
गरम गरम। हाँ, गरम। तो ठंडा भी यहीं करते हैं?
हाँ, ठंडा भी।
गुड़ भी शक्कर भी यहीं बनेगा। इसके बाद फिर?
उसके बाद बस उधर चले जाएगा फिर बनकर।
उसके बाद ਉਹ ਬਣ ਗਿਆ, ਉਹ ਲੱਗੇ ਹੋਏ ਨੇ ਢੇਰ ਸ਼ੱਕਰ ਦੇ। ਬਸ ਇੰਨਾ ਕੰਮ ਹੈ। तो कितना टाइम लगता है इसमें?
इसमें
एक बार में बनाने में?
आधा घंटा।
आधा घंटा, अच्छा।
आधे घंटे में 35 किलो तैयार हो जाएगा।
35 किलो। तो ये क्या रेट है यहाँ पे गुड़ का, शक्कर का?
गुड़ का, शक्कर का 50 रुपये।
50 रुपये। ਅੱਛਾ, ਆ ਜਾਓ ਉੱਧਰ ਜਾ ਕੇ ਤੁਹਾਨੂੰ ਨੇੜੇ ਜਾ ਕੇ ਇੱਕ ਵਾਰੀ ਸ਼ੱਕਰ ਦਾ ਢੇਰ ਲੱਗਾ ਹੋਇਆ ਦਿਖਾਉਣੇ ਆਂ। ਆ ਇੱਥੋਂ ਤਿਆਰ ਕਰਕੇ ਤੇ ਹੁਣ ਇੱਥੋਂ ਆਪਣਾ ਬੋਰਿਆਂ 'ਚ ਪੈਕ ਕਰਨਗੇ। ਆਹ ਦੇਖੋ ਕਿੱਡਾ ਵੱਡਾ ਸ਼ੱਕਰ ਦਾ ਢੇਰ ਲੱਗਾ ਹੋਇਆ ਹੈ। ਹਾਲੇ ਥੋੜ੍ਹੀ ਥੋੜ੍ਹੀ ਗਿੱਲੀ ਏ। ਤੇ साथ में ही सूखे जा रही है बाबू जी, साथ के साथ सुखा भी रहे हो? ਆਹ ਦੇਖੋ, ਆਹ ਇੰਨਾ ਕੰਮ ਹੈ।
ਆਹ ਦੇਖੋ ਸਾਰਾ ਇੱਥੋਂ ਦਾ। ਜਿੰਨਾ ਕੁ ਇਹਨਾਂ ਤੋਂ ਸਫਾਈ ਦਾ ਖਿਆਲ ਰੱਖਿਆ ਜਾਂਦਾ ਹੈ, ਰੱਖਦੇ ਨੇ। ਮੱਖੀਆਂ ਇੱਥੇ ਬਹੁਤ ਨੇ। ਇਹ ਹੈਗੀ ਹੈ ਯੂਪੀ, ਯੂਪੀ ਦਾ ਜ਼ਿਲ੍ਹਾ ਹੈਗਾ ਮੇਰਠ। ਮੇਰਠ ਦੇ ਕੋਲ ਇਹ ਰੋਡ ਦੇ ਉੱਪਰ ਅਸੀਂ ਖੜ੍ਹੇ ਸੀ ਆਰਾਮ ਕਰਨ ਵਾਸਤੇ, ਤੇ ਇੱਥੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਗੁੜ ਤੇ ਸ਼ੱਕਰ ਕਿਵੇਂ ਤਿਆਰ ਹੁੰਦਾ ਹੈ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਅਗਲੀ ਵੀਡੀਓ ਵਿੱਚ ਛੇਤੀ ਮਿਲਾਂਗੇ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।